ਗੁੜਗਾਉਂ ਦੇ ਸੈਕਟਰ ਸਤਵੰਜਾ ਦੀ ਰਹਿਣ ਵਾਲੀ ਇੰਡੀਆ ਦੀ ਇੱਕ ਬਹੁਤ ਹੀ ਮਸ਼ਹੂਰ tennis player-radhika yadav ਨੂੰ ਉਹਦੇ ਆਪਣੇ ਹੀ ਪਿਤਾ ਦੀਪਕ ਯਾਦਵ ਚਾਰ ਗੋਲੀਆਂ ਮਾਰ ਕੇ ਕਤਲ ਕਰ ਦਿੰਦੇ ਆ। ਕਿ ਰਾਧਿਕਾ ਦੇ ਆਪਣੇ ਜਿਹੜੇ ਮਦਰ ਨੇ ਮੰਜੂ, ਉਹ ਪਿਛਲੇ ਕੁਝ ਦਿਨਾਂ ਤੋਂ ਬਿਮਾਰ ਚੱਲ ਰਹੇ ਸੀ। ਇਸੇ ਕਰਕੇ ਰਾਧਿਕਾ ਕਿਚਨ ਦੇ ਵਿੱਚ ਸੀ, ਆਪਣੀ ਪੂਰੀ ਫੈਮਿਲੀ ਦੇ ਲਈ ਖਾਣਾ ਬਣਾ ਰਹੀ ਸੀ, ਤਾਂ ਪਿੱਛਿਓਂ ਉਹਦੇ ਆਪਣੇ ਹੀ ਪਿਤਾ ਦੀਪਕ ਯਾਦਵ ਰਾਧਿਕਾ ਦੇ ਉੱਪਰ ਆਪਣੇ ਹੀ ਲਾਇਸੈਂਸੀ ਰਿਵਾਲਵਰ ਦੇ ਨਾਲ ਪੰਜ ਗੋਲੀਆਂ ਚਲਾਉਂਦੇ ਆ, ਜਿਨ੍ਹਾਂ ਦੇ ਵਿੱਚੋਂ ਚਾਰ ਰਾਧਿਕਾ ਨੂੰ ਹਿੱਟ ਕਰਦੀਆਂ ਨੇ, ਤਿੰਨ ਉਹਦੀ ਪਿੱਠ ਦੇ ਵਿੱਚ ਵੱਜਦੀਆਂ ਤੇ ਇੱਕ ਉਹਦੇ ਮੋਢੇ ਦੇ ਵਿੱਚ। ਉਹ ਗੱਲ ਵੱਖਰੀ ਆ ਕਿ ਜਿਹੜੀ ਕਿਚਨ ਦੇ ਵਿੱਚ ਉਹਨਾਂ ਦੀ ਆਪਣੀ ਧੀ ਦਾ ਕਤਲ ਹੁੰਦਾ, ਉਹਦੇ ਬਿਲਕੁਲ ਨਾਲ ਦਾ ਕਮਰਾ ਖੁਦ ਮੰਜੂ ਯਾਦਵ ਹੋਣਾਂ ਦਾ, ਤੇ ਉਸੇ ਕਿਚਨ ਦੇ ਵਿੱਚ ਉਹਨਾਂ ਦੇ ਆਪਣੇ ਪਤੀ ਦੁਆਰਾ ਉਹਨਾਂ ਦੀ ਆਪਣੀ ਧੀ ਦੇ ਉੱਤੇ ਇੱਕ ਤੋਂ ਬਾਅਦ ਇੱਕ ਪੰਜ ਗੋਲੀਆਂ ਚਲਾਈਆਂ ਜਾਂਦੀਆਂ। ਇੱਕ ਹੋਰ ਚੀਜ਼ ਜਿਹੜੀ ਬਹੁਤ ਹੀ ਹੈਰਾਨ ਕਰਨ ਵਾਲੀ ਆ, ਉਹ ਇਹ ਆ ਕਿ ਦਸ ਜੁਲਾਈ ਨੂੰ ਰਾਧਿਕਾ ਦਾ ਕਤਲ ਹੁੰਦਾ ਤੇ ਗਿਆਰਾਂ ਜੁਲਾਈ ਨੂੰ ਜਦੋਂ ਪੁਲਿਸ ਵਾਲਿਆਂ ਨੂੰ ਇਹ ਪੁੱਛਿਆ ਜਾਂਦਾ ਮੀਡੀਆ ਦੁਆਰਾ ਕਿ ਕੀ ਇਹ ਕਿਤੇ ਆਨਰ ਕਿਲਿੰਗ ਦਾ ਕੇਸ ਤਾਂ ਨਹੀਂ, ਤਾਂ ਪੁਲਿਸ ਵਾਲੇ ਪੂਰੇ ਆਤਮ ਵਿਸ਼ਵਾਸ ਦੇ ਨਾਲ ਇਸ ਚੀਜ਼ ਨੂੰ ਨਕਾਰ ਦਿੰਦੇ ਆ। ਤਾਂ ਇਹ ਸੀਗੀਆਂ ਜੀ ਸਾਰੀਆਂ ਦੀਆਂ ਸਾਰੀਆਂ ਅਲੱਗ-ਅਲੱਗ ਥਿਉਰੀਜ਼। ਹੁਣ ਇਹਨਾਂ ਦੇ ਵਿੱਚੋਂ ਕਿਹੜੀ ਸਹੀ ਆ, ਕਿਹੜੀ ਗਲਤ ਆ, ਜਾਂ ਫਿਰ ਇਹ ਸਾਰੀਆਂ ਹੀ ਗਲਤ ਨੇ, ਇਸ ਚੀਜ਼ ਦੀ ਜਾਣਕਾਰੀ ਸਿਰਫ ਇੱਕ ਇਨਸਾਨ ਨੂੰ ਆ ਤੇ ਉਹ ਹੈ ਰਾਧਿਕਾ ਯਾਦਵ ਦੇ ਆਪਣੇ ਪਿਤਾ ਦੀਪਕ ਯਾਦਵ, ਕਿ ਕੀ ਕਾਰਨ ਰਹੇ ਹੋਣੇ ਆ ਜਿਹਦੇ ਕਰਕੇ ਉਹਨਾਂ ਨੇ ਆਪਣੀ ਹੀ ਲਾਡਲੀ ਧੀ, ਜਿਹਦੇ ਕਰੀਅਰ ਦੇ ਲਈ ਉਹਨਾਂ ਨੇ ਇੰਨੇ ਜ਼ਿਆਦਾ ਪੈਸੇ ਤੇ ਆਪਣਾ ਟਾਈਮ ਵਹਾਇਆ। ਸ਼ਾਇਦ ਕਿਸੇ ਦਿਨ ਹੌਲੀ-ਹੌਲੀ ਚੱਲਦੇ ਰਾਧਿਕਾ ਦੇ ਕਤਲ ਦੇ ਪਿਛਲਾ ਕਾਰਨ ਸਾਡੇ ਸਾਹਮਣੇ ਆਊਗਾ, ਪਰ ਕਾਰਨ ਚਾਹੇ ਸਾਹਮਣੇ ਆਵੇ ਤੇ ਚਾਹੇ ਨਾ ਆਵੇ, ਇੱਕ ਜ਼ਿੰਦਗੀ ਹਮੇਸ਼ਾ ਦੇ ਲਈ ਖਤਮ ਹੋ ਚੁੱਕੀ ਆ। ਰਾਧਿਕਾ ਵਾਪਸ ਇਸ ਦੁਨੀਆ ਦੇ ਵਿੱਚ ਕਦੇ ਵੀ ਨਹੀਂ ਆਊਗੀ।